ਲੱਗਦਾ ਜਿਵੇਂ ਵੀ ਪ੍ਰਧਾਨ ਮੰਤਰੀ ਸਾਹਿਬ ਕਿਸੇ ਜਹਾਜ਼ ਚ ਆਉਂਦੇ ਨੇ ਪੁੱਛਦੇ ਥੱਲੇ ਕਿਹੜਾ ਮੁਲਕ ਹੈ ਵੀ ਕਹਿੰਦੇ ਫਲਾਨਾ ਕੋਈ ਨਹੀਂ ਕੋંਟਾ ਲੇਟ ਪਹੁੰਚਾਂਗੇ ਲਾ ਲੂ ਥੱਲੇ ਉੱਥੇ ਉਤਰ ਜਾਂਦੇ ਨੇ ਜੀ ਪਾਕਿਸਤਾਨ ਉਤਰ ਕੇ ਜੀ ਬਰੀਆਨੀ ਖਾ ਕੇ ਫੇਰ ਆ ਗਏ ਅਸੀਂ ਪਾਕਿਸਤਾਨੀ ਜਾ ਸਕਦੇ ਉਹ ਉਤਰ ਸਕਦੇ ਆ ਦਿਲਜੀਤ ਦੀ ਫਿਲਮ ਚ ਪਾਕਿਸਤਾਨੀ ਕਲਾਕਾਰ ਪਹਿਲਗਾਮ ਦੀ ਬਹੁਤ ਦੁਖਦਾਇਕ ਘਟਨਾ ਤੋਂ ਪਹਿਲਾਂ ਦੀ ਸ਼ੂਟਿੰਗ ਹੈ ਉਹ ਕਿਉਂਕਿ ਸਾਡਾ ਕਲਚਰ ਸਾਂਝਾ ਹੈ ਉਹ ਪੰਜਾਬੀ ਬੋਲਦੇ ਨੇ ਅਸੀਂ ਪੰਜਾਬੀ ਬੋਲਦੇ ਆਂ ਨਾ ਜੀ ਕਹਿੰਦੇ ਫਿਲਮ ਨਹੀਂ ਲਈ ਜੂਣ ਦੇਣੀ ਇਹ ਤਾਂ ਗਦਾਰ ਹੈ ਕਮਾਲ ਹੈ ਯਾਰ ਕਦੇ ਸਰਦਾਰ ਹੈ ਕਦੇ ਗਦਾਰ ਹੈ ਤੁਸੀਂ ਸਰਟੀਫਿਕੇਟ ਦਿਓਗੇ ਸਾਨੂੰ ਦੇਸ਼ ਭਗਤੀ ਦੇ ਕਿਰਪਾ ਕਰਕੇ ਸਾਡੇ ਨਾਲ ਇਹ ਖੇਡਾ ਨਾ ਕਰੋ ਅਸੀਂ ਅੱਕੇ ਪਏ ਆ ਇਹ ਮੈਂ ਦੱਸ ਦੇਣਾ ਚਾਹੁੰਦਾ ਪੂਰੇ ਦੇਸ਼ ਨੂੰ ਕਿ ਪੰਜਾਬ ਤੇ ਹਰਿਆਣਾ ਇਹ ਤੋਂ ਬਿਨਾ ਰੋਟੀ ਨਹੀਂ ਖਾ ਸਕਦੇ ਤੁਸੀਂ 70% ਫੂਡ ਬਾਲਸ ਸਾਡਾ ਦੋਨਾਂ ਦਾ ਹਿੱਸਾ ਹੈ ਸੰਦੇ ਨਾਲ ਹੀ ਤੁਸੀਂ ਲੜੀ ਜਾਂਦੇ ਹੋ ਤੇ ਸਾਨੂੰ ਤੁਸੀਂ ਲੜਾਈ ਜਾਂਦੇ ਹੋ ਆ ਗੱਲਾਂ ਕਰਨੀਆਂ ਚਾਹੀਦੀਆਂ ਆਪੋਜੀਸ਼ਨ ਨੂੰ ਗੱਲਾਂ ਇਹ ਨਹੀਂ ਕਰਨੀਆਂ ਚਾਹੀਦੀਆਂ ਜੀ ਮੇਰੀ ਦਾੜੀ ਵਾਸਤੇ ਤੈਂ ਕਹਤਾ ਜੀ ਆਹ ਕੋਈ ਇਹ ਗੱਲਾਂ ਪਹਿਲਾਂ ਵੀ ਤੁਸੀਂ ਕਹਿਆ ਕਰ ਹਟਿਓ ਇਹ ਨਹੀਂ ਬਣਨਾ ਸਾਰਾ ਇਹ ਮੁੱਦਾ ਤੁਹਾਡਾ ਧਰਮ ਦਾ